ਦੇਖੋ, ਇਹਨੂੰ ਨਾ ਅਰਬਨ ਕਮਿਊਨਿਟੀ ਹੈਲਥ ਸੈਂਟਰ ਕਹਿੰਦੇ ਆ।
ਜੀ ਸਰ।
ਇਹ ਲੁਧਿਆਣੇ ਦੇ ਵਿੱਚ 6 ਬਣੇ ਸੀ, 180 ਬੈੱਡ ਬਣਨੇ ਸੀ ਉਹਨਾਂ ਦੇ ਵਿੱਚ। ਸਾਰੇ ਜਿੰਨੇ ਵੀ ਮੈਡੀਸਨ, ਸਰਜਰੀ, ਗਾਇਨੀ, ਮਤਲਬ ਬੱਚਿਆਂ ਦਾ ਡਾਕਟਰ, ਪੀਡੀਆਟ੍ਰਿਕਸ, ਇਹ ਸਾਰੀਆਂ ਸਹੂਲਤਾਂ ਉੱਥੇ ਮਿਲਦੀਆਂ ਸੀ। ਇਹ ਤੁਹਾਨੂੰ ਹੈਰਾਨੀ ਹੋਊਗੀ ਕਿ ਜਿਹੜਾ ਇਹ ਹਸਪਤਾਲ ਹੈ, ਇਹ 2012 ਦੇ ਵਿੱਚ ਇਹਦਾ ਸ਼ੁਰੂ ਹੋਇਆ ਸੀ ਕੰਮ ਅਤੇ 2014 'ਚ ਮੁਕੰਮਲ ਹੋ ਗਿਆ ਸੀ ਜੀ। ਇਹ 2014 ਦੇ ਵਿੱਚ ਤੁਸੀਂ ਦੇਖਦੇ ਹੋ ਵੀ ਕਿਹਦੀ ਸਰਕਾਰ ਸੀ ਜੀ। ਉਹਨਾਂ ਨੇ ਬਿਲਡਿੰਗ ਤਾਂ ਬਣਾਤੀ, ਹਸਪਤਾਲ ਨਹੀਂ ਸ਼ੁਰੂ ਕੀਤਾ ਜੀ। ਫਿਰ ਉਸ ਤੋਂ ਬਾਅਦ ਕੈਪਟਨ ਸਾਹਿਬ ਦੀ ਸਰਕਾਰ ਆ ਗਈ, ਉਹਨੇ ਵੀ ਨਹੀਂ ਕੀਤਾ। ਚੰਨੀ ਸਾਹਿਬ ਵੀ ਲੰਘ ਗਏ। ਇਹ ਭਗਵੰਤ ਮਾਨ ਦੀ ਸਰਕਾਰ ਆਈ ਔਰ ਤੁਹਾਡੇ MLA ਨੂੰ ਮੈਂ ਤਾਂ ਸਭ ਤੋਂ ਜ਼ਿਆਦਾ ਕ੍ਰੈਡਿਟ ਦਿੰਦਾ ਕਿ ਇਹਨਾਂ ਨੇ ਜਿਹੜਾ ਚੁਣੇ ਹੋਏ ਪ੍ਰਤੀਨਿਧੀ ਦਾ ਕੰਮ ਹੁੰਦਾ, ਇਹਨਾਂ ਨੇ ਉਹ ਕੀਤਾ। ਇਹਨਾਂ ਨੇ ਮੈਨੂੰ ਕਿਹਾ ਬਾਰ-ਬਾਰ, ਮੁੱਖ ਮੰਤਰੀ ਸਾਹਿਬ ਨੂੰ ਕਿਹਾ, ਫਿਰ ਅਸੀਂ ਸਾਰੇ ਜਿੰਨੇ ਸਾਡਾ ਸਾਰਾ ਸਟਾਫ ਹੈ, civil surgeon, director services, secretary, ਉਹਨਾਂ ਨੂੰ ਕਹਿ ਕੇ ਅਸੀਂ ਕਿਹਾ ਵੀ ਸ਼ੁਰੂ ਕਰੋ। ਅਸੀਂ ਪਹਿਲਾਂ ਤੁਹਾਡੇ ਮੈਂ ਜਵੱਦੀ ਦੇ ਵਿੱਚ ਇੱਕ ਬਹੁਤ ਵਧੀਆ ਡਾਇਲਸਿਸ ਦਾ ਸੈਂਟਰ, ਜਿਹਦੀ ਲੋਕਾਂ ਨੂੰ ਸੁਵਿਧਾ ਮਿਲ ਰਹੀ ਆ। ਹੁਣ ਇਹ ਦੂਜਾ ਜਿਹੜਾ ਹੈਗਾ, ਇਹ ਬੱਗਾ ਜੀ ਨੇ ਜਿਹੜਾ ਆਪਣਾ ਕੋਸ਼ਿਸ਼ ਕਰਕੇ ਇਹਨੂੰ ਸ਼ੁਰੂ ਕਰਾਇਆ ਹੈਗਾ। ਇੱਥੇ ਸਾਰੀਆਂ ਲੋਕਾਂ ਨੂੰ ਜਿਸ ਤਰ੍ਹਾਂ ਮੈਡੀਕਲ ਚੈੱਕਅਪ ਆ, ਤੁਸੀਂ ਦੇਖ ਰਹੇ ਹੋ ਵੀ ਲੋਕ ਦਾਖਲ ਹੈ ਆਲਰੇਡੀ, ਜੱਚਾ ਬੱਚਾ ਦੀ ਹੈਗੀ ਆ, ਕੋਈ ਐਮਰਜੈਂਸੀ ਆ, ਕਿਸੇ ਨੂੰ ਵੇਲੇ ਕੁਵੇਲੇ ਹੋ ਗਿਆ, ਇਹ ਐਮਰਜੈਂਸੀ ਰੂਮ ਹੈ, 2 ਬੈੱਡ ਹੈ ਇੱਥੇ, ਤਾਂ ਕਿ ਇੱਥੇ ਐਮਰਜੈਂਸੀ ਅਟੈਂਡ ਹੋ ਕੇ ਜਿਹੜੀ ਤਾਂ ਛੋਟੀ ਮੋਟੀ ਪ੍ਰੋਬਲਮ ਹੈ, 90% ਇੱਥੇ ਹੀ ਕੰਮ ਸਰ ਜੂ ਉਹਨਾਂ ਦਾ ਜੀ। 10% ਨੂੰ ਸਿਵਲ ਹਸਪਤਾਲ ਭੇਜਣਾ ਪਊਗਾ ਜੀ। ਅਤੇ ਇਹ ਸਾਰੀ ਜਿਵੇਂ ਕੋਈ ਬੱਚਾ ਹੈ, ਕਿਸੇ ਨੂੰ ਕੋਈ ਬਿਮਾਰੀ ਆ, ਘਰ ਦੇ ਨੇੜੇ ਆ। ਹੁਣ ਮੈਂ ਤੁਹਾਡੇ MP ਸਾਹਿਬ ਦੇ ਨਾਲ ਉਹਨਾਂ ਦਾ ਜਿਹੜਾ ਤੁਹਾਡੇ ਹੈਗਾ, ਇੱਥੋਂ ਕਿੰਨੀ ਦੂਰ ਹੋਣਾ ਜੀ, ਉਹ 10-12 ਕਿਲੋਮੀਟਰ ਹੋਊਗਾ ਜੀ ਘਰ ਉਹਨਾਂ ਦਾ, ਚੰਡੀਗੜ੍ਹ ਰੋਡ ਦੇ ਉੱਤੇ ਆ। ਅਤੇ ਸਾਡੇ ਕੋਲ ਐਸਕੋਰਟ ਵੀ ਸੀਗੀ। ਮੈਨੂੰ ਇੱਥੇ ਪਹੁੰਚਣ ਨੂੰ ਜੀ ਮੈਂ ਹੈਰਾਨ ਹੋ ਗਿਆ ਕਿ ਮੈਨੂੰ 25 ਮਿੰਟ, ਅੱਧਾ ਘੰਟਾ ਲੱਗ ਗਿਆ ਜੀ। ਅਤੇ ਜਿਹੜਾ ਆਮ ਬੰਦਾ ਹੈਗਾ ਜੀ, ਉਹਨੇ ਤੁਹਾਡੇ ਸਿਵਲ ਹਸਪਤਾਲ ਜਾਣਾ ਹੋਵੇ, ਜਿਹੜੇ ਬੰਦੇ ਨੇ ਉਹ ਸਰਾਭਾ ਨਗਰ ਤੋਂ ਜਾਂ ਅੱਗੇ ਤੋਂ ਉੱਧਰੋਂ ਚੱਲਣਾ, ਅਗਰ ਨਗਰ ਹੈ ਜੀ ਕਿਹੜਾ ਆਪਣਾ?
ਹਾਂਜੀ, ਅਗਰ ਸਰਾਭਾ ਨਗਰ।
ਸਰਾਭਾ ਨਗਰ, ਅਗਰ ਨਗਰ, ਜਿਹੜੇ ਉੱਧਰ ਫਿਰੋਜ਼ਪੁਰ ਰੋਡ ਦੇ ਉੱਤੇ ਆ, ਜੇ ਉਹਨਾਂ ਨੇ ਕੋਈ ਜਿਹੜਾ ਗਰੀਬ ਬੰਦਾ, ਜੇ ਉਹ ਸਰਕਾਰੀ ਹਸਪਤਾਲ ਜਾਣਾ ਹੋਵੇ, ਹਾਲਾਂਕਿ ਉਹਦੇ ਨੇੜੇ ਬਣੇ ਹੋਏ ਆ, ਸ਼ਿਮਲਾਪੁਰੀ 'ਚ ਵੀ ਬਣਿਆ ਹੋਇਆ, ਬਹੁਤ ਸਾਰੇ ਬਣੇ ਹੋਏ, ਸਾਰੇ ਜਿੰਨੇ ਵੀ ਤੁਹਾਡੇ MLA ਸਾਰੇ। ਹੁਣ ਮੈਨੂੰ ਬਾਕੀ ਸਾਰਿਆਂ ਦੇ ਕਹਿੰਦੇ ਜੀ ਤੁਸੀਂ ਦੇਖੋ, ਅਸੀਂ ਵੀ ਕਹਿੰਦੇ ਸੀਗੇ ਤੁਸੀਂ ਉਹਨਾਂ ਦਾ ਸ਼ੁਰੂ ਕਰਤਾ, ਹੁਣ ਸਾਡਾ ਵੀ ਸ਼ੁਰੂ ਕਰੋ। ਹੁਣ ਤੁਹਾਡੇ 6 ਦੇ 6 ਸ਼ੁਰੂ ਹੋਣਗੇ ਜੀ। ਮੈਂ ਕਿਹਾ ਜੀ ਤੁਹਾਡਾ ਹੁਣ ਤੁਹਾਡੇ 17 ਡਾਕਟਰ ਮੈਂ ਜਿਹੜੇ ਨਵੇਂ ਭੇਜ ਦਿੱਤੇ ਆ ਜੀ। ਐਮਰਜੈਂਸੀ ਦੇ ਵਿੱਚ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪੀਟਲ ਹੈ, ਉੱਥੇ 24 ਘੰਟੇ ਡਾਕਟਰ ਹੋਣਗੇ। ਉਹਨਾਂ ਦੀ ਟ੍ਰੇਨਿੰਗ ਦਵਾ ਰਹੇ ਹਾਂ ਜੀ ਉਹਨਾਂ ਨੂੰ ਫੋਰੈਂਸਿਕ ਮੈਡੀਸਨ ਦੇ ਵਿੱਚ, ਐਮਰਜੈਂਸੀ ਕੇਅਰ ਦੇ ਵਿੱਚ। ਹੋਰ ਹੋਰ ਡਾਕਟਰ ਭਰਤੀ ਕਰਾਂਗੇ, ਨਰਸਾਂ ਭਰਤੀ ਕੀਤੀਆਂ ਜੀ, 980 ਜਿਹੜੀਆਂ ANM ਹੁੰਦੀਆਂ, ਸਟਾਫ ਨਰਸਸ ਭਰਤੀ ਕਰ ਰਹੇ ਹਾਂ। ਸੋ ਸਟਾਫ ਵੀ ਦਿਆਂਗੇ। ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਮਾਨ ਸਾਹਿਬ ਨੇ ਕਰਤੀ ਹੈ ਜੀ, ਸਾਰੀਆਂ ਦਵਾਈਆਂ ਮਿਲਦੀਆਂ ਸਰਕਾਰੀ ਹਸਪਤਾਲਾਂ 'ਚ। ਇਹ ਨਵੇਂ ਇਨੀਸ਼ੀਏਟਿਵ ਹੈ ਜੀ, ਸਿਹਤ ਕ੍ਰਾਂਤੀ ਹੈ। ਬਾਕੀ ਯੋਗਾ ਵੀ ਹੁੰਦਾ, ਤੁਸੀਂ ਵੀ ਕਰਿਆ ਕਰੋ ਜੀ।
ਸਰ, ਟਾਈਮ ਕੋਈ ਫਿਕਸ ਕੀਤਾ ਵੀ ਕਦ ਤੱਕ ਤੁਸੀਂ ਵੀ ਕਰੋਗੇ ਸਰ?
ਸਰ, ਸਿਵਲ ਹਸਪਤਾਲ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ
ਦੇਖੋ, ਅਸੀਂ ਲਗਾਤਾਰ ਕਰੀ ਜਾ ਰਹੇ ਹਾਂ। ਸਾਡਾ ਤੁਹਾਨੂੰ ਜਿਵੇਂ ਪਤਾ ਵੀ ਉਹਨਾਂ ਨੇ ਸਾਡੇ ਫੰਡ ਵੀ ਬੰਦ ਕੀਤੇ ਸੀ, ਹੁਣ ਫੰਡ ਆ ਕੇ ਸਾਡਾ ਥੋੜ੍ਹਾ ਜਿਹਾ ਕੰਮ ਸੁਖਾਲਾ ਹੋ ਜਾਏਗਾ। ਸਾਡਾ ਟਾਰਗੇਟ ਹੈ ਵੀ ਅਗਲੇ ਸਾਲ ਦੇ ਵਿੱਚ ਤੁਹਾਡੇ 6 ਦੇ 6 180 ਬੈੱਡ ਜਿਹੜੇ ਆਪਰੇਸ਼ਨਲ ਹੋ ਜਾਣ ਵਿਦਇਨ 1 ਈਅਰ। ਅਤੇ ਤੁਹਾਡਾ ਜਿਹੜਾ ਹੋਸਪਿਟਲ ਹੈ, ਉਹ ਸਾਡੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਰਾਜ ਸਭਾ ਦੇ, ਉਹ ਆਪ ਸਾਰਾ ਖਰਚਾ ਕਰਕੇ ਉਹਨਾਂ ਨੂੰ, ਇੱਕ ਤਾਂ ਤੁਹਾਡੇ ਦੇਖੋ ਉੱਥੇ ਚੂਹਿਆਂ ਦੀ ਕਿੰਨੀ ਪੁਰਾਣੀ ਪ੍ਰੋਬਲਮ ਸੀ, ਹੁਣ ਤੁਸੀਂ ਚੂਹਾ ਲੱਭ ਕੇ ਦਿਖਾਓ ਮੈਨੂੰ ਉੱਥੇ ਜੀ, ਠੀਕ ਹੈ। ਦੂਜੀ ਗੱਲ ਹੈ ਵੀ ਉੱਥੇ ਤੁਹਾਡੇ ਇੰਟੈਂਸਿਵ ਕੇਅਰ ਯੂਨਿਟ, ਜਿਹਦੇ 'ਚ ਪੂਰਾ ਵੈਂਟੀਲੇਟਰ, ਕਾਰਡੀਅਕ ਮੋਨੀਟਰ, ਮਤਲਬ ਕਿਸੇ ਨੂੰ ਮਤਲਬ ਇਹ ਨਹੀਂ ਕਹਿਣਾ ਪਏਗਾ ਵੀ ਇਹਨੂੰ ਵੈਂਟੀਲੇਟਰ ਚਾਹੀਦਾ, ਇਹਨੂੰ ਪ੍ਰਾਈਵੇਟ ਹਸਪਤਾਲ 'ਚ ਲੈ ਜਾਓ ਜਾਂ PGI 'ਚ ਲੈ ਜਾਓ। ਉਹ ਸਿਵਲ ਹਸਪਤਾਲ ਦੇ ਵਿੱਚ ਚਾਹੇ ਬੱਚਾ ਹੋਵੇ ਨਿੱਕੂ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ, ਜੇ ਵੱਡਾ ਹੋਏਗਾ ਤਾਂ ਜਿਹੜਾ ਹੈਗਾ ਇੰਟੈਂਸਿਵ ਕੇਅਰ ਯੂਨਿਟ, ਉਹ ਵਾਲੀਆਂ ਸਰਵਿਸਿਜ਼ ਤੁਹਾਡੀਆਂ। ਅਗਲੇ ਸਾਲ ਸਾਡਾ ਟਾਰਗੇਟ ਹੈ ਜੀ, ਪਹਿਲਾਂ ਪਟਿਆਲਾ ਕੀਤਾ ਜੀ, ਫਿਰ ਮੋਹਾਲੀ, ਹੁਣ ਲੁਧਿਆਣਾ, ਉਸ ਤੋਂ ਬਾਅਦ ਜਲੰਧਰ, ਫਿਰ ਅੰਮ੍ਰਿਤਸਰ। ਸੋ ਮੇਰੀ ਕੋਸ਼ਿਸ਼ ਹੈਗਾ ਇੱਕ ਸਾਲ 'ਚ ਜਿਹੜੇ ਸਾਰੇ ਡਿਸਟ੍ਰਿਕਟ ਹਸਪੀਟਲ ਹੈ, ਔਰ ਮਾਨ ਸਾਹਿਬ ਨੇ ਸਾਨੂੰ ਸਪੈਸ਼ਲ ਫੰਡਸ ਦਿੱਤੇ ਆ ਜੀ, ਪੰਜਾਬ ਦੇ ਜਿੰਨੇ ਸਰਕਾਰੀ ਹਸਪਤਾਲ 'ਚ ਹੈ ਸਾਰਿਆਂ 'ਚ ਦਵਾਈਆਂ ਪਹੁੰਚਾਤੀਆਂ, ਐਕਸਰੇ ਅਲਟਰਾਸਾਊਂਡ ਮਸ਼ੀਨਾਂ ਪਹੁੰਚਾਤੀਆਂ, ਸਟਾਫ ਦੀ ਭਰਤੀ ਚੱਲਦੀ ਆ। ਹੁਣ ਰੰਗ ਰੋਗਨ, ਵਾਸ਼ਰੂਮ, ਮਾਈਨਰ ਰਿਪੇਅਰਸ, ਲਿਫਟ ਨਹੀਂ ਚੱਲਦੀ ਉਹ, ਜੇ ਕਿਤੇ ਕੋਈ ਹੋਰ ਮਤਲਬ ਉਹਦੇ ਕੋਈ ਤੁਹਾਨੂੰ ਰੈਂਪ ਚਾਹੀਦਾ ਉਹ, ਇਹ ਸਾਰਾ ਕੁਛ ਉਹਨਾਂ ਨੇ ਸਾਨੂੰ ਫੰਡਸ ਦਿੱਤੇ ਆ। ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜਾ ਇਨਫਰਾਸਟ੍ਰਕਚਰ ਅਪਗ੍ਰੇਡ ਕਰ ਰਹੇ ਹਾਂ।
ਇੱਕ ਸਰ ਕਿਸਾਨ
ਇਹਦੀ ਜਨਵਰੀ ਤੱਕ ਤੁਸੀਂ ਕਹਿ ਰਹੇ ਸੀ ਡਾਕਟਰਾਂ ਦੀ ਅਰੇਂਜਮੈਂਟ ਹੋ ਜਾਏਗੀ, ਤਾਂ ਉਹਦੇ ਵਿੱਚ ਕੀ?
ਹਾਂਜੀ, ਡਾਕਟਰ ਭਰਤੀ ਹੋ ਗਏ ਜੀ 17, ਹਾਂ ਦੇ ਦਿੱਤੇ ਜੀ, ਅਪੁਆਇੰਟਮੈਂਟ ਲੈਟਰ ਦੇ ਦਿੱਤੇ, 300 ਡਾਕਟਰ ਜੁਆਇਨ ਕਰ ਗਏ ਆ ਜੀ।
ਭਰਤੀ ਕੱਲ੍ਹ ਕਰ ਦਿੱਤੇ ਜੀ।
ਤੁਹਾਡੇ ਮੇਰੇ ਖਿਆਲ ਇੱਥੇ 17 ਆਏ ਆ ਜੀ, ਬਾਕੀ ਹੋਰ ਵੀ ਭੇਜਾਂਗੇ ਜੀ, 17 ਆਲਰੇਡੀ ਜੁਆਇਨ ਕਰ।
ਇੱਕ ਸਰ, ਸਿਵਲ ਹਸਪੀਟਲ 'ਚ ਜਿਹੜੇ ਕੱਚੇ ਮੁਲਾਜ਼ਮ ਹੈ, ਉਹਨਾਂ ਦਾ ਬੜਾ ਰੌਲਾ ਚੱਲ ਰਿਹਾ ਹੈਗਾ ਵਾ ਫੰਡਸ ਨੂੰ ਲੈ ਕੇ, ਤਨਖਾਹ ਨੂੰ ਲੈ ਕੇ।
ਦੇਖੋ, ਜਿਹੜੀਆਂ ਇਹ ਮਤਲਬ ਤੁਸੀਂ ਕਹਿ ਲਓ ਵੀ ਲੈਗੇਸੀ ਇਸ਼ੂ ਹੈ ਜੀ, ਇਹ ਅਸੀਂ ਜਿਹੜੀ ਪਿਛਲੀ ਸਰਕਾਰ ਸੀ ਉਹਦੇ ਕੋਲੋਂ ਇਨਹੈਰਿਟ ਕੀਤਾ ਸੀ। ਉਹ ਅਸੀਂ ਹੁਣ ਕੋਈ ਕੱਚੇ ਨਹੀਂ ਰੱਖ ਰਹੇ, ਅਸੀਂ ਪੱਕੇ ਹੀ ਰੱਖ ਰਹੇ ਹਾਂ ਜਿਹੜੇ ਅੱਗੇ ਤੋਂ ਰੱਖ ਰਹੇ ਹਾਂ। ਜਿਹੜੇ ਪੁਰਾਣੇ ਹੈਗੇ ਆ ਉਹਨਾਂ ਦੀ ਮੈਂ ਇਹ ਤਾਂ ਕਰ ਰਿਹਾ ਹੈਗਾ ਵੀ ਹੁਣ ਤਨਖਾਹ ਉਹਨਾਂ ਦੀ ਲੇਟ ਨਾ ਹੋਵੇ, ਟਾਈਮ ਸਿਰ ਮਿਲ ਜੇ, ਔਰ ਹੌਲੀ ਹੌਲੀ ਉਹਨਾਂ ਨੂੰ ਪਰਸੂਏਟ ਕਰ ਰਹੇ ਹਾਂ। ਜਿਵੇਂ ਹੁਣ ਜਿਹੜੀਆਂ ਅਸੀਂ ANM ਰੱਖੀਆਂ ਨਰਸਸ, ਉਹਦੇ ਵਿੱਚ ਆਸ਼ਾ ਵਰਕਰਸ ਆ ਗਈਆਂ ਜੀ, ਆਂਗਣਵਾੜੀ ਵਰਕਰ ਆ ਗਈਆਂ। ਜਿਹੜੇ ਪੁਰਾਣੇ ਆ ਕੱਚਿਆਂ ਵਾਲੇ ਸੀ ਉਹਨਾਂ ਨੂੰ ਜਿਹੜੇ ਆਊਟਸੋਰਸਿੰਗ 'ਤੇ ਆ, ਉਹ ਸਰਕਾਰੀ ਮੁਲਾਜ਼ਮ ਨਹੀਂ, ਉਹਨਾਂ ਨੂੰ ਪੱਕੇ ਨਹੀਂ ਕਰ ਸਕਦੇ, ਲੇਕਿਨ ਉਹਨਾਂ ਨੂੰ ਅਸੀਂ ਮੌਕਾ ਦੇ ਰਹੇ ਹਾਂ, ਸਪੈਸ਼ਲ ਮੌਕਾ ਦੇ ਰਹੇ ਹਾਂ ਵੀ ਤੁਸੀਂ ਗੌਰਮੈਂਟ ਸਰਵਿਸ 'ਚ ਪੱਕੀ ਪੱਕੀ ਨੌਕਰੀ 'ਚ ਆ ਜਾਓ।
ਸਰ, ਜਿਹੜੀ ਇਹਦੀ ਸਾਫ ਸਫਾਈ ਇੱਦਾਂ ਹੀ ਰਹੂਗੀ ਜੀ ਫਿਰ ਸਿਵਲ
ਸਰ, ਕਿਸਾਨ ਦਿੱਲੀ ਕੂਚ ਕਰ
ਹਾਂਜੀ,
ਵਾਲਾ ਹੀ ਹਾਲ ਹੋ ਜੂਗਾ 6 ਮਹੀਨੇ ਬਾਅਦ?
ਨਹੀਂ, ਸਫਾਈ ਇੱਦਾਂ ਰਹੂਗੀ ਜੀ, ਸਿਵਲ ਹਸਪਤਾਲ ਦਾ ਹਾਲ ਇਹਦੇ ਵਰਗਾ ਹੋ ਜਾਏਗਾ ਜੀ, ਸਾਫ ਉਹ ਵੀ ਸਾਫ ਸੁਥਰਾ ਹੋ ਜਾਏਗਾ।
ਸੋਹਣਾ ਬਣਾਵਾਂਗੇ ਜੀ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ ਜੀ, ਜਿਹੜਾ ਤੁਹਾਡਾ ਸਿਵਲ ਹਸਪਤਾਲ ਹੋਏਗਾ, ਮੈਂ ਤੁਹਾਡੇ ਨਾਲ ਦੇਖ ਲਓ 3 ਮਹੀਨੇ 4 ਮਹੀਨੇ ਬਾਅਦ ਮੈਂ ਆਊਂਗਾ ਜੀ, ਜੋ ਉਹਦਾ ਇਨਾਗੂਰੇਸ਼ਨ ਹੋਏਗੀ, ਉਹ ਤੁਸੀਂ ਦੇਖੋਗੇ ਵੀ ਕਿਸੇ ਵੀ ਕਾਰਪੋਰੇਟ ਹਸਪਤਾਲ ਵਰਗਾ ਲੱਗੇਗਾ ਔਰ ਉਹੋ ਜਿਹੀ ਸਰਵਿਸ ਹੋਏਗੀ।
ਸਰ, ਕਿਸਾਨ ਦਿੱਲੀ ਕੂਚ ਕਰ ਰਹੇ, ਉਹਨਾਂ ਨੂੰ ਰੋਕਿਆ ਜਾ ਰਿਹਾ, ਕਾਫੀ ਆਂਸੂ ਗੈਸ ਵੀ ਛੱਡੇ ਗਏ।
ਡਨ।
ਤੁਹਾਨੂੰ ਕੀ ਲੱਗਦਾ ਕਿ ਲਗਾਤਾਰ ਸੰਘਰਸ਼ ਕਰ ਰਹੇ ਕਿਸਾਨ, ਮੰਗਾਂ ਨਹੀਂ ਮੰਨੀਆਂ ਜਾ ਰਹੀਆਂ?
ਤੁਸੀਂ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਸੀ ਨਾ ਜੀ। ਉਹਨਾਂ ਨੇ ਕੁਰਬਾਨੀਆਂ ਇਸ ਕਰਕੇ ਦਿੱਤੀਆਂ ਸੀਗੀਆਂ ਵੀ ਜਿਹੜੀ ਗੱਲ ਭਗਤ ਸਿੰਘ ਨੇ ਕਹੀ ਸੀ, ਸ਼ਹੀਦ ਆਜ਼ਮ ਭਗਤ ਸਿੰਘ ਨੇ ਕਹੀ ਸੀ, ਉਹੀ ਗੱਲ ਸੱਚੀ ਹੋ ਗਈ ਨਾ ਜੀ। ਇਹ ਤਾਂ ਮੇਰੇ ਖਿਆਲ ਇੰਨੀ ਸਖਤੀ ਤਾਂ ਪਹਿਲਾਂ ਅੰਗਰੇਜ਼ਾਂ ਵੇਲੇ, ਮੈਨੂੰ ਲੱਗਦਾ ਨਹੀਂ, ਮੈਂ ਬਹੁਤ ਹਿਸਟਰੀ ਪੜ੍ਹੀ ਹੈ ਜੀ, ਮੈਨੂੰ ਨਹੀਂ ਲੱਗਦਾ ਵੀ ਜਿਹੋ ਜਿਹੇ ਬੈਰੀਅਰ ਇਹਨਾਂ ਨੇ ਅੰਬਾਲੇ ਦੇ ਬਾਰਡਰ 'ਤੇ ਲਾਏ ਵੀ ਇਹੋ ਜਿਹੇ ਬਾਰਡਰ ਕਦੇ ਦੇਸ਼ ਵਿੱਚ ਪਹਿਲਾਂ ਕਦੇ ਲੱਗੇ ਹੋਣ। ਇਹ ਤਾਂ ਅੰਗਰੇਜ਼ਾਂ ਤੋਂ ਵੀ ਅੱਗੇ ਲੰਘ ਗਏ ਜੀ। ਇੱਕ ਦੇਸ਼ ਦਾ ਕਿਸਾਨ ਹੈ, ਤੁਸੀਂ ਉਹਨੂੰ ਕੀ ਸਮਝਦੇ ਹੋ? ਤੁਸੀਂ ਉਹਨੂੰ ਮਤਲਬ ਕੀ ਆਤੰਕਵਾਦੀ ਸਮਝਦੇ ਹੋ ਕਿ ਤੁਸੀਂ ਮਤਲਬ 4-4 5-5 ਲੇਅਰ ਦੇ ਤੁਸੀਂ ਉੱਥੇ ਮਤਲਬ ਬੈਰੀਅਰ ਲਾਈ ਬੈਠੇ ਹੋ? ਉਹ ਤੁਰ ਕੇ ਵੀ ਪਹਿਲਾਂ ਕਹਿੰਦੇ ਤੁਸੀਂ ਟਰੈਕਟਰ ਨਹੀਂ ਲਿਜਾਣ ਦੇਣਾ, ਕਹਿੰਦੇ ਅਸੀਂ ਤੁਰ ਕੇ ਚਲੇ ਜਾਂਦੇ, ਤੁਰ ਕੇ ਵੀ ਨਹੀਂ ਜਾ ਸਕਦੇ, ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ। ਕੀ ਦੇਸ਼ ਆਜ਼ਾਦ ਹੈ ਇਹ? ਇਹ ਆਜ਼ਾਦੀ ਕਿਸਾਨ ਵਾਸਤੇ, ਮਜ਼ਦੂਰ ਵਾਸਤੇ, ਕਰਮਚਾਰੀਆਂ ਵਾਸਤੇ, ਉਹਨਾਂ ਲੋਕਾਂ ਵਾਸਤੇ ਨਹੀਂ ਹੈ। ਉਹ ਬਿਜ਼ਨਸਮੈਨ ਵਾਸਤੇ ਨਹੀਂ ਹੈ। ਉਹ ਆਪਣੇ ਪ੍ਰਧਾਨ ਮੰਤਰੀ ਨੂੰ ਮਿਲ ਨਹੀਂ ਸਕਦੇ, ਖੇਤੀਬਾੜੀ ਮੰਤਰੀ ਨੂੰ ਮਿਲ ਨਹੀਂ ਸਕਦੇ, ਹੋਮ ਮਿਨਿਸਟਰ ਨੂੰ ਮਿਲ ਨਹੀਂ ਸਕਦੇ, ਕਿਉਂ ਨਹੀਂ ਮਿਲ ਸਕਦੇ ਜੀ? ਇਹ ਕਿਹੋ ਜਿਹੀ ਆਜ਼ਾਦੀ ਹੈ ਜੀ? ਕੀ ਕਰ ਰਹੀ ਹੈ ਕੇਂਦਰ ਸਰਕਾਰ ਜੀ? ਇਹ ਜਾਣ ਬੁੱਝ ਕੇ ਪੰਜਾਬ ਦਾ ਜਿਹੜਾ ਮਾਹੌਲ ਹੈ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਬਹੁਤ ਮਾੜੀ ਗੱਲ ਹੈ।
ਸਰ, ਵਾਈਸ ਪ੍ਰੈਜ਼ੀਡੈਂਟ ਸਾਹਿਬ ਨੇ ਵੀ ਕਿਹਾ ਹੈਗਾ ਕਿ ਖੇਤੀਬਾੜੀ ਮੰਤਰੀ ਨੂੰ, ਉਹਨਾਂ ਦੀ ਗੱਲ ਵੀ ਠੀਕ ਹੈ।
ਦੇਖੋ, ਜਿਹੜੇ ਵਾਈਸ ਪ੍ਰੈਜ਼ੀਡੈਂਟ ਸਾਹਿਬ ਹੈ ਨਾ ਜੀ, ਉਹਨਾਂ ਦਾ ਰੁਤਬਾ ਬਹੁਤ ਵੱਡਾ ਜੀ। ਪ੍ਰੈਜ਼ੀਡੈਂਟ ਤੋਂ ਬਾਅਦ ਵਾਈਸ ਪ੍ਰੈਜ਼ੀਡੈਂਟ ਦਾ ਰੁਤਬਾ ਪ੍ਰਧਾਨ ਮੰਤਰੀ ਤੋਂ ਉੱਪਰ ਹੁੰਦਾ। ਉਹਨਾਂ ਨੂੰ ਡਾਇਰੈਕਸ਼ਨ ਦੇਣੀ ਚਾਹੀਦੀ ਆ, ਉਹਨਾਂ ਨੂੰ ਡਿਸਕਸ਼ਨ ਕਰਾਉਣੀ ਚਾਹੀਦੀ ਆ ਪਾਰਲੀਮੈਂਟ ਦੇ ਵਿੱਚ, ਸਪੈਸ਼ਲ ਸੈਸ਼ਨ ਕਰਾਉਣ ਕਿ ਕਿਸਾਨਾਂ ਮਜ਼ਦੂਰਾਂ ਬਾਰੇ ਇਹਨਾਂ ਦੀ ਗੱਲ ਕਰੋ। ਇਹਨਾਂ ਦੇ ਨਾਲ ਸਰਕਾਰ ਨੂੰ ਡਾਇਰੈਕਸ਼ਨ ਦੇ ਸਕਦੇ ਆ ਖੇਤੀਬਾੜੀ ਮੰਤਰੀ ਨੂੰ ਵੀ ਬੁਲਾਓ, ਇਹਨਾਂ ਨਾਲ ਗੱਲ ਕਰੋ, ਇਹਨਾਂ ਨੂੰ ਕਿਉਂ ਰੋਕਦੇ ਹੋ ਆਉਣ ਤੋਂ। ਉਹ ਇੱਕ ਜਿਹੜਾ ਹੈਗਾ ਆਪਣਾ ਖਾਲੀ ਮਤਲਬ ਉਹਨਾਂ ਦਾ ਕੰਮ ਮਸ਼ਵਰਾ ਦੇਣਾ ਨਹੀਂ ਹੈ। ਮਸ਼ਵਰਾ ਤਾਂ ਮੈਂ ਵੀ ਇੱਥੇ ਖੜ੍ਹ ਕੇ ਮੈਂ ਵੀ ਮਸ਼ਵਰਾ ਦੇਈ ਜਾ ਰਿਹਾ ਜੀ, ਉਹਦੇ 'ਚ ਕੀ ਫਰਕ ਹੈ? ਲੇਕਿਨ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੈ ਉਹਨੂੰ ਰੱਬ ਨੇ ਤਾਕਤ ਦਿੱਤੀ ਆ, ਉਹਦੇ ਕੋਲ ਲਾਈਫ ਟਾਈਮ ਓਪਰਚੁਨਿਟੀ ਆ ਕਿ ਉਹ ਕੇਂਦਰ ਸਰਕਾਰ ਨੂੰ ਮਜਬੂਰ ਕਰਨ ਕਿ ਇਹਤੇ ਡਿਸਕਸ਼ਨ ਕਰੋ ਕਿਸਾਨਾਂ ਦੇ ਮਸਲਿਆਂ ਦੇ ਉੱਤੇ, ਮਜ਼ਦੂਰਾਂ ਦੇ ਮਸਲਿਆਂ ਦੇ ਉੱਤੇ, ਇਹਨਾਂ ਨੂੰ ਬੁਲਾਓ, ਇਹਨਾਂ ਨਾਲ ਗੱਲ ਕਰੋ, ਇਹਨਾਂ ਦੀ ਸੜਕ ਖੋਲ੍ਹੋ। ਸਾਡਾ ਨੈਸ਼ਨਲ ਹਾਈਵੇ ਇਹਨਾਂ ਨੇ ਮਤਲਬ ਇਹ ਤੁਹਾਨੂੰ ਪਤਾ GT road ਬੰਦ ਹੁੰਦੀ ਸੀ, ਇਹ ਸ਼ੇਰਸ਼ਾਹ ਸੂਰੀ ਮਾਰਗ, ਇਹ ਮੈਨੂੰ ਲੱਗਦਾ ਨਹੀਂ ਕਿ ਅੱਜ ਤੱਕ ਮੁਗਲਾਂ ਵੇਲੇ, ਅੰਗਰੇਜ਼ਾਂ ਵੇਲੇ ਕਦੇ ਕਦੇ ਸੜਕ ਬੰਦ ਹੋਈ ਹੋਵੇ।
ਨਹੀਂ ਬੰਦ ਹੋਈ ਕਦੇ ਨਹੀਂ।
ਪਹਿਲੀ ਵਾਰੀ ਸਾਡੇ ਆਪਣਿਆਂ ਨੇ ਬੰਦ ਕੀਤੀ ਹੈ ਜੀ ਇਹ।
ਸਰ, ਕਾਲੇ ਪਾਣੀ ਨੂੰ ਲੈ ਕੇ ਇੱਥੇ ਵੀ ਪ੍ਰੋਟੈਸਟ ਕੀਤਾ ਗਿਆ ਕਿਸਾਨਾਂ ਵੱਲੋਂ,
ਸਰ, ਪਬਲਿਕ ਬਹੁਤ ਬਹੁਤ ਬੈਠੀ।
ਦੇਖੋ, ਇਹ ਜਿਵੇਂ ਜਿਵੇਂ ਇਹਨਾਂ ਨੇ ਹੁਣ ਮੋਦੀ ਜੀ ਕਹਿੰਦੇ ਜੀ ਮਤਲਬ ਨਾ ਜੀ ਮੈਂ ਆਇਆ ਨਹੀਂ ਹੂੰ, ਗੰਗਾ ਮਈਆ ਨੇ ਮੁਝੇ ਬੁਲਾਇਆ ਹੈ।
ਜਥੇਬੰਦੀਆਂ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੰਗਾ ਮਈਆ ਸਾਫ਼ ਕਰਤੀ ਇਹਨਾਂ ਨੇ। ਜਿੰਨਾ ਪੈਸਾ ਗੰਗਾ ਮਈਆ 'ਤੇ ਖਰਚ ਕੀਤਾ ਉਸ ਤੋਂ ਅੱਧਾ ਦੇ ਦਿਓ ਸਾਨੂੰ, ਅਸੀਂ ਸਾਫ਼ ਕਰ ਦਿਆਂਗੇ ਨਾ ਜੀ। ਸਰਕਾਰਾਂ ਦੇ ਇਹਨਾਂ ਨੇ ਹੱਥ ਪਿੱਛੇ ਕਰਕੇ ਬੰਨ੍ਹ ਰੱਖਿਆ ਜੀ, ਮਤਲਬ ਪੈਸਾ ਕੋਈ ਦੇਣਾ ਨਹੀਂ, ਜਿਹੜੇ ਫੰਡ ਆ ਰੋਕ ਦੇਣੇ ਆ ਜੀ, GST ਤੱਕ ਦੇ ਪੈਸੇ ਨਹੀਂ ਦੇਣੇ, ਸਿਹਤ ਦੇ ਪੈਸੇ ਨਹੀਂ ਦੇਣੇ, ਰੂਰਲ ਡਿਵੈਲਪਮੈਂਟ ਦੇ ਪੈਸੇ ਨਹੀਂ ਦੇਣੇ ਜੀ, ਇਹਨਾਂ ਨੇ ਮੰਡੀ ਬੋਰਡ ਦੇ ਪੈਸੇ ਨਹੀਂ ਦੇਣੇ ਜੀ। ਕਿਉਂਕਿ ਜੀ ਇਹ ਪੈਸੇ ਘਰੋਂ ਲੈ ਕੇ ਆਏ ਜੀ, ਇਹ ਇਹਨਾਂ ਦੇ ਪਿਤਾ ਜੀ ਦੇ ਪੈਸੇ ਆ ਉਹ, ਇਹਨਾਂ ਦੇ ਪਿਤਾ ਜੀ ਦੇ ਪੈਸੇ ਨਹੀਂ, ਇਹਨਾਂ ਪੰਜਾਬ ਦੇ ਲੋਕਾਂ ਦੇ, ਹਰਿਆਣੇ ਦੇ ਲੋਕਾਂ ਦੇ, ਦੇਸ਼ ਦੇ ਲੋਕਾਂ ਦੇ ਪੈਸੇ ਆ ਜੀ ਉਹ।
ਉਹਨਾਂ ਦੇ ਕਹਿਣਾ
ਸਾਡੇ ਕੋਲ ਪੈਸੇ ਆ ਰਹੇ ਆ, ਅਸੀਂ ਲੋਕਾਂ ਦੇ ਖਰਚ ਕਰ ਰਹੇ ਹਾਂ, ਇਹ ਕਿਉਂ ਨਹੀਂ ਕਰ ਰਹੇ ਜੀ ਇਹ?
ਸਰ, ਜਿਹੜਾ ਬੁੱਢੇ ਦਰਿਆ ਦੇ ਚੋਂ ਡਾਈਂਗਾਂ ਵਾਲੇ ਜਾਂ ਹੋਰ ਇੰਡਸਟਰੀ ਵਾਲੇ ਪਾਣੀ ਸੁੱਟਦੇ ਪਏ ਨੇ, ਉਹ ਪਾਣੀ ਕਿਤੇ ਨਾ ਕਿਤੇ ਸਤਲੁਜ 'ਚ ਮਿਕਸ ਹੋ ਕੇ ਆਪਣੇ ਤੱਕ ਹੀ ਪਹੁੰਚਦਾ ਪਿਆ ਜੀ।
ਦੇਖੋ, ਬਿਲਕੁਲ ਪਹੁੰਚਦਾ ਜੀ। ਇਹਦੇ ਵਾਸਤੇ ਜਿਹੜੀ ਜਿਹੜੀ ਇੰਡਸਟਰੀ ਹੈ ਜੀ, ਉਹਨਾਂ ਦੇ ਨਾਲ ਗੱਲਬਾਤ ਕਰਕੇ ਕੇਂਦਰ ਨੂੰ ਹੈਂਡ ਹੋਲਡਿੰਗ ਕਰਨੀ ਪਏਗੀ। ਕੋਈ ਔਖਾ ਕੰਮ ਨਹੀਂ ਹੈ ਜੀ ਇਹਦਾ। ਸੋਲੂਸ਼ਨ ਇੰਨਾ ਸੌਖਾ ਵੀ ਉਸ ਪਾਣੀ ਨੂੰ ਸੈਪਰੇਟ ਕਰਨਾ ਜੀ, ਉਹਨੂੰ ਸਟੋਰ ਕਰ ਲਓ। ਉਹਨੂੰ ਤੁਸੀਂ ਕਿੰਨੀਆਂ ਸੜਕਾਂ ਬਣ ਰਹੀਆਂ ਜੀ ਪੰਜਾਬ ਦੇ ਵਿੱਚ, ਉਹਨੂੰ ਰੋਡ ਕੰਸਟਰਕਸ਼ਨ 'ਚ ਯੂਜ਼ ਕਰ ਲਓ ਉਸ ਪਾਣੀ ਨੂੰ, ਕੋਈ ਨੁਕਸਾਨ ਨਹੀਂ ਹੋਏਗਾ, ਨਾ ਵਾਤਾਵਰਨ ਦਾ ਨੁਕਸਾਨ ਹੋਏਗਾ, ਨਾ ਅੰਡਰਗਰਾਊਂਡ ਪਾਣੀ ਦਾ ਹੋਏਗਾ ਜੀ।
ਮਗਰ ਬਾਈ ਲੋਅ ਦੇ ਵਿੱਚ।
ਦੇਖੋ, ਗੱਲ ਇਹ ਆ ਵੀ ਜਿਹੜੇ ਇਨਵਾਇਰਮੈਂਟਲ ਲਾਜ਼ ਹੈ, ਬਾਕੀ ਤੁਹਾਡੇ ਸੈਂਟਰ ਦੇ ਆ, ਪਾਲਿਸੀਜ਼ ਉਹਨਾਂ ਦੀਆਂ ਹੈਗੀਆਂ ਸਾਰੀਆਂ। ਉਹ ਆਪਾਂ ਨੂੰ ਇੰਡਸਟਰੀ ਵੀ ਚਾਹੀਦੀ ਆ। ਇੱਕ ਪਾਸੇ ਲੋਕਾਂ ਦਾ ਰੁਜ਼ਗਾਰ ਹੈ, ਦੂਜੇ ਪਾਸੇ ਵਾਤਾਵਰਨ ਹੈ। That water can be treated and used for ਜਿਹਦੇ ਵਿੱਚੋਂ ਨਾ ਖੇਤੀ ਵਾਸਤੇ, ਪੀਣ ਵਾਲੇ ਦੋ ਚੀਜ਼ਾਂ ਨੂੰ ਛੱਡ ਕੇ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ।
ਤੁਹਾਡਾ ਵੀ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਔਰ ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਦਾ ਵੀ ਧੰਨਵਾਦ ਕਰਦਾ, ਕਿਉਂਕਿ ਕਾਫੀ ਦਿਨ ਤੋਂ ਮੇਰੇ ਦਿਮਾਗ 'ਚ ਸੀਗਾ ਕਿ ਮੇਰੇ ਹਲਕੇ ਦੇ ਵਿੱਚ ਇੱਕ ਕਾਫੀ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇਹ 12 ਦੀ ਬਿਲਡਿੰਗ ਬਣੀ ਹੋਈ ਆ ਜੀ। 12 ਤੋਂ ਬਾਅਦ ਦੋ ਸਰਕਾਰਾਂ ਨਿਕਲ ਗਈਆਂ, ਦੋਨਾਂ ਸਰਕਾਰਾਂ ਨੇ ਨਾ ਹੀ ਇੱਧਰ ਤੋਂ ਧਿਆਨ ਦਿੱਤਾ ਤੇ ਨਾ ਹੀ ਲੋਕਾਂ ਦੀਆਂ ਹੈਲਥ ਵਾਸਤੇ, ਕਿਉਂਕਿ ਸਾਡੇ aam aadmi party ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਜਦੋਂ ਪੰਜਾਬ 'ਚ ਇਲੈਕਸ਼ਨ ਤੋਂ ਪਹਿਲਾਂ ਇੱਥੇ ਆਏ ਸੀ, ਇਹਨਾਂ ਨੇ ਸਭ ਤੋਂ ਪਹਿਲਾਂ ਹੈਲਥ, ਬਿਜਲੀ ਔਰ ਐਜੂਕੇਸ਼ਨ, ਤਿੰਨ ਚੀਜ਼ਾਂ ਤੇ ਬੜਾ ਜ਼ੋਰ ਦਿੱਤਾ ਸੀਗਾ। ਲੋਕਾਂ ਨੇ ਇੱਕ ਬਦਲਾਅ ਕੀਤਾ ਸੀ ਬਹੁਤ ਵੱਡਾ ਹੈਲਥ ਨੂੰ ਲੈ ਕੇ ਔਰ ਬਿਜਲੀ ਨੂੰ ਲੈ ਕੇ। ਤਕਰੀਬਨ ਤੁਸੀਂ ਬਿਜਲੀ ਦੇਖਦੇ ਹੋ, ਸਾਡਾ ਤਕਰੀਬਨ 90% ਲੋਕਾਂ ਦੇ ਬਿੱਲ ਬਿਜਲੀ ਦੇ ਜ਼ੀਰੋ ਆ ਰਹੇ ਆ। ਜੇ ਮੈਂ ਹੈਲਥ ਦੀ ਗੱਲ ਕਰ ਲਵਾਂ, ਅੱਜ ਤਕਰੀਬਨ 8, 8:30 ਦੇ ਕਰੀਬ ਸਾਡੇ ਮੁਹੱਲਾ ਕਲੀਨਿਕ ਖੁੱਲ੍ਹ ਚੁੱਕੇ ਨੇ ਪੰਜਾਬ ਦੇ ਵਿੱਚ। ਔਰ ਉਸ ਦਾ ਤਕਰੀਬਨ ਮੇਰੇ ਜਦੋਂ ਮੈਂ ਇੱਥੇ ਆ ਕੇ ਦੇਖਿਆ ਮੌਕਾ, ਤੇ ਮੇਰੇ ਮਨ 'ਚ ਸੀਗਾ ਕਿਉਂ ਨਾ ਲੁਧਿਆਣੇ ਨੂੰ ਇੱਕ ਐਸੀ ਚੀਜ਼ ਦੇਣ ਦਿੱਤੀ ਜਾਵੇ, ਔਰ ਖਾਸ ਤੌਰ 'ਤੇ ਮੇਰਾ ਹਲਕਾ, ਕਿਉਂਕਿ ਜਿਹੜਾ ਕਾਫੀ ਦੇਰ ਤੋਂ ਪਿਛੜਿਆ ਹੋਇਆ ਸੀਗਾ ਡਿਵੈਲਪਮੈਂਟ ਵੱਲੋਂ ਵੀ, ਔਰ ਜਿਹੜੇ ਸਾਡੇ ਲੋਕ ਨੇ, ਸਾਡੇ ਜਿਵੇਂ ਆਪਾਂ ਕਹਿੰਦੇ ਰੋਜ਼ ਰੁਜ਼ਗਾਰ ਕਰਕੇ ਸ਼ਾਮ ਨੂੰ ਰੋਟੀ ਖਾਣ ਵਾਲੇ ਲੋਕ ਨੇ, ਉਹਨਾਂ ਨੂੰ ਇਸ ਚੀਜ਼ ਦੀ ਫੈਸਿਲਿਟੀ ਦੇਣ ਦੀ ਬਹੁਤ ਜ਼ਰੂਰੀ ਸੀਗੀ। ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਤਕਰੀਬਨ ਅੱਜ ਤੋਂ ਮਹੀਨਾ ਪਹਿਲੇ। ਮੈਂ ਡਾਕਟਰ ਸਾਹਿਬ ਦੇ ਇੱਕ ਬਿਲਡਿੰਗ ਪਈ ਹੈ, ਇਹ ਕਹਿੰਦੇ ਗਗਨ ਤੁਸੀਂ ਐਫਰਟਸ ਕਰੋ, ਅਸੀਂ ਬਿਲਕੁਲ ਤੁਹਾਡੇ ਨਾਲ ਆ। ਫਿਰ ਸੀਐਮ ਸਾਹਿਬ ਨਾਲ ਗੱਲ ਕੀਤੀ, ਫਿਰ ਸਾਡੇ ਮਾਨਯੋਗ ਕੇਜਰੀਵਾਲ ਸਾਹਿਬ ਨੇ ਸਾਡੀ ਮੀਟਿੰਗ ਦਿੱਲੀ ਬੁਲਾਈ, ਉੱਥੇ ਗੱਲ ਹੋਈ। ਉੱਥੇ ਉਹਨਾਂ ਨੇ ਜਦ ਹੀ ਆਰਡਰ ਕਰ ਦਿੱਤਾ ਵੀ ਇਹਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਇਹਨੂੰ ਸਟਾਰਟ ਕਰਕੇ ਮੈਨੂੰ ਦੱਸੋ। ਅਸੀਂ ਅੱਜ 20 ਦਿਨ ਦੇ ਵਿੱਚ ਵਿੱਚ ਹੀ ਡਾਕਟਰ ਸਾਹਿਬ ਔਰ ਸੀਐਮ ਸਾਹਿਬ ਦੀ ਦਖਲਅੰਦਾਜ਼ੀ ਦੇ ਨਾਲ ਅੱਜ ਔਰ ਅਫੀਸਰ ਸਾਹਿਬਾਨ ਦੇ ਨਾਲ ਰਲ ਕੇ ਅਸੀਂ ਇਹਨੂੰ ਅੱਜ ਸਟਾਰਟ ਕਰਨ ਵਿੱਚ ਕਾਮਯਾਬ ਹੋਏ ਹਾਂ। ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਉਚੇਚੇ ਅੱਜ ਬੜਾ ਰੁਝੇਵਾਂ ਸੀ, ਇਹਨਾਂ ਨੇ ਚੰਡੀਗੜ੍ਹ ਵੀ ਸੀਗੇ, ਮੋਹਾਲੀ ਵੀ ਸੀਗੇ, ਇਹਨਾਂ ਨੇ ਅੰਮ੍ਰਿਤਸਰ ਵੀ ਜਾਣਾ ਹੈ, ਜਲੰਧਰ ਦਾ ਪ੍ਰੋਗਰਾਮ ਹੀ ਹੈਗਾ। ਇਹਨਾਂ ਨੇ ਵਿੱਚੋਂ ਸ਼ਡਿਊਲ 'ਚ ਆਪਣਾ ਟਾਈਮ ਕੱਢ ਕੇ ਅੱਜ ਮੈਨੂੰ ਟਾਈਮ ਦਿੱਤਾ ਔਰ ਲੋਕਾਂ ਨੂੰ ਅੱਜ ਜਿਹੜਾ ਹੋਸਪਿਟਲ ਜਿਹੜੀ ਦੇਣ ਦੇਣ ਜਾ ਰਹੇ ਨੇ, ਇਹ ਬਹੁਤ ਵੱਡੀ ਦੇਣ ਹੈ, ਕਿਉਂਕਿ ਹੈਲਥ ਸੇਵਾਵਾਂ ਸਾਡੇ ਵਾਸਤੇ ਸਭ ਤੋਂ ਪਹਿਲੇ ਨੇ। ਅੱਜ ਅਸੀਂ ਸਾਰੀ ਜਿਹੜੀ ਫੈਸਿਲਿਟੀ ਦੇਣ ਜਾ ਰਹੇ ਹਾਂ। ਮੈਂ ਲੋਕਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਅੱਛੀ ਸੋਚ ਦੇ ਨਾਲ ਬਦਲਾਅ ਕਰਕੇ ਅੱਜ ਆਪਣੇ ਹੱਕ ਲੈਣ ਵਾਸਤੇ, ਜਿਸ ਤਰ੍ਹਾਂ ਕਿਸਾਨਾਂ ਬਾਰੇ ਕਿਹਾ ਗਿਆ, ਕਿਸਾਨਾਂ ਦੀ ਗੱਲ ਕੀਤੀ, ਮੰਤਰੀ ਸਾਹਿਬ ਨੇ ਦੱਸਿਆ ਕਿ ਡਿਕਟੇਟਰਸ਼ਿਪ ਚੱਲ ਰਹੀ ਹੈ ਸੈਂਟਰ ਵੱਲੋਂ। ਕੋਈ ਵੀ ਪੰਜਾਬ ਨੂੰ, ਜਿੱਥੇ ਬਾਕੀ ਸਟੇਟਾਂ ਦੇਖ ਲਓ, ਜਿੱਥੇ ਜਿੱਥੇ ਉਹਨਾਂ ਦਾ ਰਾਜ ਹੈ ਉੱਥੇ ਉੱਥੇ ਤਾਂ ਹਰ ਚੀਜ਼ ਮਿਲ ਰਹੀ ਹੈ। ਜਿੱਥੇ ਜਿੱਥੇ ਉਹਨਾਂ ਦੀ ਲੋਕਾਂ ਨੇ ਉਹਨਾਂ ਨੂੰ ਨਹੀਂ ਨਕਾਰਿਆ, ਉੱਥੇ ਅੱਜ ਮਤਰੇਈ ਮਾਂ ਵਾਲਾ ਸਲੂਕ ਕਰ ਰਹੇ ਨੇ। ਅੱਜ ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਆਪਾਂ ਇਹ ਦੇਣ ਦਿੱਤੀ ਹੈ ਨਾਰਥ ਹਲਕੇ ਨੂੰ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਬਾਕੀ ਹਲਕੇ ਵੀ ਨੇ, 6 ਨੇ, 6 ਜਗ੍ਹਾ 'ਤੇ ਖੁੱਲ੍ਹੇਗਾ, 6 ਜਗ੍ਹਾ 'ਤੇ। ਇਸ ਤਰ੍ਹਾਂ ਹੀ ਅਸੀਂ 2-4 ਮਹੀਨੇ 'ਚ ਐਫਰਟਸ ਕਰਕੇ ਸਾਰੇ ਹਲਕਿਆਂ ਦੇ ਵਿੱਚ 30-30 ਬੈੱਡ ਦਾ, ਔਰ ਮੇਰਾ ਆਈਡੀਆ ਕਿ ਮੈਂ 30 ਤੋਂ 50 ਤੱਕ ਲੈ ਕੇ ਜਾਊਂਗਾ ਇਹਨੂੰ, ਅੱਛਾ ਹੋਸਪਿਟਲ ਬਣਾ। ਔਰ ਹੋਰ ਖੁਸ਼ੀ ਦੀ ਗੱਲ ਹੈ, ਮੈਂ ਡਾਕਟਰ ਸਾਹਿਬ ਡਿਸਕਸ ਕਰ ਰਿਹਾ ਸੀ, ਅਸੀਂ ਇਹਨੂੰ ਇੱਕ 10 ਬੈੱਡ ਦਾ ਡਾਇਲਸਿਸ ਦਾ ਬਣਾਉਣ ਜਾ ਰਹੇ ਹਾਂ। ਸਾਡੇ ਨਾਲ ਇੱਕ ਸੰਸਥਾ ਰਲੀ ਆ ਜਿਹਨੇ ਕਹਿ ਦਿੱਤਾ ਕਿ ਅਸੀਂ ਮਹੀਨੇ ਦੇ ਵਿੱਚ ਵਿੱਚ ਜਾਪਾਨ ਤੋਂ ਮਸ਼ੀਨਾਂ ਮੰਗਵਾਉਣੀਆਂ ਨੇ, ਉਹ ਆ ਜਾਣਗੀਆਂ ਅਤੇ ਆ ਕੇ ਅਸੀਂ ਡਾਇਲਸਿਸ ਦਾ ਇੱਕ ਹੋਸਪਿਟਲ ਖੋਲ੍ਹਾਂਗੇ। ਬਾਹਰ ਆਏ ਨੇ, ਤੁਹਾਨੂੰ ਮਿਲਾਵਾਂਗੇ ਵੀ। ਅਸੀਂ ਡਾਇਲਸਿਸ ਜਿਹੜੀ ਹੈ ਬਿਲਕੁਲ ਫ੍ਰੀ ਹੋਏਗੀ। ਇਸ ਕਰਕੇ ਕਿਡਨੀ ਦਾ, ਕਿਉਂਕਿ ਕੈਂਸਰ ਔਰ ਕਿਡਨੀ ਬਿਮਾਰੀਆਂ ਦੋ ਐਸੀਆਂ ਨੇ, ਘਰ ਵੀ ਖਾਲੀ ਹੋ ਜਾਂਦਾ, ਬੰਦਾ ਵੀ ਚਲੇ ਜਾਂਦਾ। ਉਸ ਨੂੰ ਰੋਕਣ ਵਾਸਤੇ ਸਾਡੇ ਉਹ ਐਫਰਟਸ ਨੇ ਕਿ ਬੰਦਾ ਆਰਾਮ ਨਾਲ, ਜਿਹਨੂੰ ਕੋਈ ਦਿੱਕਤ ਹੈਗੀ ਹੈ, ਆਪਣਾ ਡਾਇਲਸਿਸ ਕਰਾਵੇ, ਫ੍ਰੀ ਡਾਇਲਸਿਸ ਹੋਏਗਾ।
Thank you.
Thank you.
Thank you.